ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਰਾਜਵਿੰਦਰ ਰਾਏ ਤੇ। ਤੇ ਲਓ ਜੀ, ਅੱਜ ਮੰਮੀ ਜੀ ਨੇ ਤਾ ਲਿਆ ਤੰਦੂਰ ਤੇ ਅੱਜ ਬਣਾ ਰਹੇ ਆਪਾਂ ਤੰਦੂਰੀ ਫੁਲਕੇ। ਹਾਂਜੀ, ਆ ਮੰਮੀ ਜੀ ਤੰਦੂਰ ਤਾ ਰਹੇ।
ਆਹ ਆਟਾ ਵੇਖ ਲਓ ਪਿਆ, ਪੇੜੇ ਕਰਨ ਲੱਗੇ।
ਆ ਸਾਰਾ ਸਮਾਨ ਰੱਖਿਆ ਆਪਾਂ। ਉੱਪਰ ਦਾ ਵੈਦਰ ਚੈੱਕ ਕਰ ਸਕਦੇ ਤੁਸੀਂ, ਬੱਦਲ ਹੋਇਆ।
ਮੌਸਮ ਠੰਡਾ ਕਰਕੇ ਅੱਜ ਅਸੀਂ ਤੰਦੂਰ ਤਾਇਆ ਵਾ।
ਹਾਂਜੀ, ਦੁਪਹਿਰੇ ਉੱਦਾਂ ਵੈਸੇ ਬਾਰਿਸ਼ ਹੋਈ ਸੀ ਤੇ ਪਰ ਹੁਣ ਫੇਰ ਬੱਦਲ ਹੋਇਆ, ਹੁਣ ਦੇਖੋ।
ਨਾਲ ਬਣਾਈ ਅਸੀਂ ਕਾਲੇ ਛੋਲਿਆਂ ਦੀ ਸਬਜ਼ੀ।
ਠੀਕ ਹੈ।
ਫਿਰ ਫੁਲਕੇ ਲਾ ਕੇ, ਫੁਲਕੇ ਲਾਉਂਦੇ ਵਿਖਾਉਣੇ ਤੁਹਾਨੂੰ।
ਹਾਂਜੀ, ਤੰਦੂਰ ਆਪਣਾ ਹੁਣ ਤਪਣ ਡਿਆ ਵਾ।
ਹਾਂਜੀ, ਬਹੁਤ ਕਸ਼ਟ ਕਰਕੇ ਤਾਉਣਾ ਪੈਣ ਡਿਆ, ਬਹੁਤ ਸੇਕ ਪੈਣ ਡਿਆ।
ਲਓ ਜੀ, ਇੱਧਰ ਆਪਣਾ ਜਿਹੜਾ ਤੰਦੂਰ ਤਪ ਕੇ ਹੋ ਚੱਲਿਆ ਰੈਡੀ ਤੇ ਇੱਧਰ ਜਿਹੜੇ ਆਪਣੇ ਮੰਮੀ ਜੀ ਕਰ ਰਹੇ ਪੇੜੇ। ਹਾਂਜੀ ਮੰਮੀ ਜੀ।
ਹਾਂਜੀ, ਪੇੜੇ ਕਰਨ ਡਈ ਆ, ਤੰਦੂਰ ਤਪ ਗਿਆ, ਫੁਲਕੇ ਲਾਈਏ।
ਪੇੜੇ। ਠੀਕ ਆ, ਚਲੋ ਜਦੋਂ ਪ੍ਰਸ਼ਾਦੇ ਲਾਉਣੇ ਫਿਰ ਆਪਾਂ ਤੁਹਾਨੂੰ ਵੀਡੀਓ ਦਿਖਾਉਣੇ ਆ। ਲਓ ਜੀ, ਮੰਮੀ ਜੀ ਲਾ ਰਹੇ ਪ੍ਰਸ਼ਾਦੇ। ਹਾਂਜੀ ਮੰਮੀ ਜੀ, ਲਾਈ ਜਾਂਦੇ ਹੋ ਪ੍ਰਸ਼ਾਦੇ?
ਹਾਂਜੀ, ਲਾਉਣੇ ਪੈਣੇ, ਤੰਦੂਰ ਤਪ ਗਿਆ।
ਅੱਜ ਫਿਰ ਤੰਦੂਰ ਦੇ ਫੁਲਕੇ ਖਵਾ ਦੇਣੇ ਹੈ ਫਿਰ ਤੁਸੀਂ ਅੱਜ।
ਹਾਂਜੀ, ਤੰਦੂਰ ਦੇ ਅੱਜ ਖਾਣੇ ਆ।
ਹਵਾ ਚੱਲਣ ਲੱਗ ਪਈ ਆ ਨਾ ਠੰਡੀ ਠੰਡੀ, ਚੰਗਾ ਵਧੀਆ ਸਗੋਂ ਠੰਡਾ ਹੋ ਗਿਆ। ਬੱਦਲ ਜਿਹਾ ਉੱਦਾਂ ਵੈਸੇ ਹੈਗਾ ਹਜੇ ਹਜੇ ਵੀ, ਵੇਖੋ ਹੁਣ ਮੀਂਹ ਪੈਂਦਾ ਕਿ ਨਹੀਂ ਪੈਂਦਾ।
ਬਹੁਤ ਸੋਹਣੇ ਪ੍ਰਸ਼ਾਦੇ ਬਣ ਰਹੇ, ਪਤਲੇ ਪਤਲੇ ਕੂਲੇ ਕੂਲੇ।
ਹਾਂਜੀ, ਠੀਕ ਆ।
ਤੁਹਾਡੀ ਅੱਖ ਵਿੱਚ ਕੀ ਪੈ ਗਿਆ? ਹਾਂਜੀ ਭੈਣ ਜੀ, ਜਿਹੜੇ ਤੁਸੀਂ ਬੋਲ ਨਹੀਂ ਰਹੇ।
ਅੱਖ 'ਚ ਪਤਾ ਨਹੀਂ ਕੀ।
ਸਾਡਾ ਕੈਮਰਾਮੈਨ ਜਿਹੜਾ ਅੱਖ 'ਚ ਕੋਈ ਖਰਾਬੀ ਪੈ ਗਈ।
ਲਓ ਜੀ, ਹੁਣ ਆਪਾਂ ਪ੍ਰਸ਼ਾਦੇ ਬਣਾ ਲਈਏ। ਥੋੜੀ ਜਿਹੀ ਹੈਲਪ ਕਰਾ ਦਈਏ ਮੰਮੀ ਜੀ ਦੀ ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਸਾਰੇ ਪ੍ਰਸ਼ਾਦੇ ਬਣਾ ਕੇ। ਠੀਕ ਹੈ ਮੰਮੀ ਜੀ?
ਹਾਂਜੀ।
ਲਓ ਜੀ, ਪ੍ਰਸ਼ਾਦੇ ਬਣ ਕੇ ਆਪਣੇ ਰੈਡੀ ਆ। ਨਾਲ ਬਣਾਈ ਆਪਾਂ ਚਣੇ ਦੀ ਸਬਜ਼ੀ, ਦੇਖ ਸਕਦੇ ਤੁਸੀਂ। ਆਓ ਤੇ ਛਕੋ ਆਣ ਕੇ ਪ੍ਰਸ਼ਾਦੇ ਤੇ ਨਾਲ ਦੱਸਿਓ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ। ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।